ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਸਵਾਗਤ ਹੈ ਨਵੇਂ ਵਲੌਗ 'ਚ। ਸਾਡੀ ਸਟਾਰਟਿੰਗ ਹੋਈ ਹੈ ਖੇਤ ਰੋਟੀ ਲਿਜਾਣ ਤੇ, ਤੇ ਅੱਜ ਸਾਡੇ ਖੇਤ ਹੈਗਾ ਦੋ ਖੇਤ ਪਾਣੀ ਦੀ ਵਾਰੀ, ਤੇ ਇੱਕ ਖੇਤ ਮੈਨੂੰ ਲੱਗਦਾ ਅਸੀਂ ਵੀ ਰੇਹ ਖਿਲਾਰਨੀ ਹੈ, ਪਾਣੀ ਲਵਾਉਣਾ, ਤੇ ਬਾਕੀ ਆ ਰੋਟੀ ਲਿਜਾ ਰਹੇ ਆ ਇੱਕ ਖੇਤ ਮੇਰੇ ਚਾਚੇ ਦੀ ਤੇ ਮੇਰੇ ਡੈਡੀ ਦੀ। ਤੇ ਹੁਣ ਦੇਖੋ ਉੱਥੇ ਜਾ ਕੇ ਕੀ ਕੰਮ ਬਣਦਾ, ਬਾਕੀ ਤੁਹਾਨੂੰ ਫੁੱਲ ਵਲੌਗ 'ਚ ਮਿਲਾਂਗੇ ਤੇ ਮਿਲਦੇ ਆ ਤੁਹਾਨੂੰ ਪਾਣੀ ਪੂਣੀ ਲਾ ਕੇ ਸ਼ਾਮ ਨੂੰ। ਗਾਇਸ, ਆਪਾਂ ਪਹੁੰਚ ਚੁੱਕੇ ਖੇਤ। ਆ ਸਾਡਾ ਜਗਤਾਰ ਚਾਚਾ ਖੜਾ ਤੇ ਆ ਸਾਡੇ ਜਗਤਾਰ ਚਾਚੇ ਦੀ ਲਾਦ ਆ। ਗਾਇਸ, ਆਪਾਂ ਪਹੁੰਚ ਚੁੱਕੇ ਖੇਤ ਰੋਟੀ ਲੈ ਕੇ।
Thanks for saving earth ਇੱਧਰ।
ਤੇ ਆ ਪਾਣੀ ਚੱਲ ਰਿਹਾ ਨਹਿਰ ਵਾਲਾ ਤੇ ਡੈਮ ਵਾਲਾ। ਆ ਸਾਡਾ ਹੈਗਾ ਦੂਜਾ ਤੀਜਾ ਖੇਤ। ਹੁਣ ਸਾਡੇ ਅਸੀਂ ਜਿਹੜਾ ਤੁਹਾਨੂੰ ਦੂਜਾ ਖੇਤ ਦਿਖਾਇਆ ਸੀ, ਉਹਦੇ ਚ ਅਸੀਂ ਪਾਣੀ ਲਾਉਣਾ, ਇਹ ਰੇਹ ਖਿਲਾਰੂਗਾ।
ਬਾਈ ਜੀ, ਜੇ ਤੁਹਾਨੂੰ ਨਹੀਂ ਪਤਾ, ਮੈਂ ਰਾਤ ਇੱਕ ਵਜੇ ਦੁਨੀਆ ਨੂੰ ਬਚਾਇਆ ਹੈ। ਮੇਰੇ ਇੰਸਟਾਗ੍ਰਾਮ ਤੇ ਜਾ ਕੇ ਦੇਖੋ, ਹਰਮਨ ਡੋਟ ਵਲੌਗ ਦੇ ਨਾਮ ਤੋਂ ਚੈਨਲ ਹੈ, ਆਈਡੀ ਹੈ, ਤੇ ਜਿਹਨੇ ਜਿਹਨੇ ਧੰਨਵਾਦ ਕਰਨਾ ਹੈ ਬਾਈ ਜੀ, ਮੈਸੇਜ ਕਰਕੇ ਕਰ ਦਿਓ।
ਆ ਇਹਦਾ ਪਾਪਾ ਜੀ, ਜਿਹਨੇ ਆ ਟੂੰ ਨੂੰ ਪੈਦਾ ਕਰਿਆ ਸੀਗਾ। ਓ ਹਾਂਜੀ ਗਾਇਜ਼, ਰੇਹ ਪਾਉਣਾ ਤਾਂ ਹੋ ਗਿਆ ਸੀ ਆਪਣਾ ਕੈਂਸਲ ਤੜਕੇ, ਤੁਹਾਨੂੰ ਜਿਵੇਂ ਦੱਸਿਆ ਹੀ ਸੀਗਾ। ਤੇ ਪਾਣੀ ਲੱਗ ਰਿਹਾ, ਉਹ ਦੇਖ ਲਓ। ਤੇ ਸਾਨੂੰ ਸਿਰਫ ਇੰਨਾ ਕੰਮ ਕਿਹਾ ਸੀ ਵੀ ਆਹ ਚਾਰ ਪੰਨਾ ਪੱਠਿਆਂ ਦੀ ਵੱਢ ਲਓ ਤੇ ਘਰੇ ਲੈ ਜਾਓ। ਅਸੀਂ ਇਹਦੇ ਪਿੱਛੇ ਵੀ ਅੱਜ ਲੇਟ ਹੋ ਗਏ ਤੇ ਇਹਨੂੰ ਗਾਲਾਂ ਮਿਲੀਆਂ, ਮੈਨੂੰ ਮਿਲੀਆਂ। ਤੇ ਆਹ ਬੰਦਾ ਜਿਹੜਾ ਹੈਗਾ ਸਾਡਾ ਗੱਡਾ ਲੈ ਗਿਆ ਸੀਗਾ, ਸਣੇ ਟਰੈਕਟਰ ਨਹੀਂ ਲੈ ਕੇ ਗਿਆ ਸੀ, ਟਰੈਕਟਰ ਆਪਦਾ ਸੀ, ਗੱਡਾ ਲੈ ਗਿਆ ਸੀ ਪਰ। ਤੇ ਇਹਨੂੰ ਵੀ ਗਾਲਾਂ ਮਿਲੀਆਂ, ਇਹਨੂੰ ਕਿਉਂ ਗੱਡਾ ਦਿੱਤਾ ਤੁਸੀਂ, ਪੱਠਿਆਂ ਨੂੰ ਲੇਟ ਹੋ ਗਏ। ਮੇਨ ਰੀਜ਼ਨ ਇਹ ਸੀ ਅਸੀਂ ਆਪ ਟੱਪੇ ਹੋਏ ਸੀਗੇ ਤੇ ਸਾਨੂੰ ਕਹਿੰਦੇ ਤੁਸੀਂ ਕਿਸੇ ਕੰਮ ਦੇ ਨਹੀਂ ਹੈ। ਅਸੀਂ ਜਿਹੜੇ ਪੰਦਰਾਂ ਦਿਨ ਪੱਠੇ ਵੱਢੇ ਆ, ਸਾਰਾ ਮਿਹਨਤ ਖੂਹ ਖਾਤੇ ਪਾਤੀ ਜਦੋਂ ਸਾਨੂੰ ਇਹ ਕਿਹਾ।
ਜਿਵੇਂ ਕਿ ਤੁਹਾਨੂੰ ਕੱਲ ਦੱਸਿਆ ਹੀ ਸੀਗਾ, ਸੁਣਾ ਦਿੰਦੇ ਆ ਬਾਅਦ ਚੋਂ।
ਹੂੰ ਤੇ ਹੁਣ ਬਸ ਅਸੀਂ ਚੱਲੇ ਹਾਂ ਘਰੇ ਲੈ ਕੇ ਪੱਠੇ। ਅਸੀਂ ਮੋਟਰਸਾਈਕਲ ਤੇ ਆ ਗਏ ਸੀ, ਮੋਟਰਸਾਈਕਲ ਪਿੱਛੇ ਹੀ ਸਾਨੂੰ ਗਾਲਾਂ ਮਿਲੀਆਂ ਤੜਕੇ, ਭਜਾਉਂਦੇ ਬਹੁਤ ਹੋ ਤੁਸੀਂ। ਤੇ ਟਰੈਕਟਰ ਤਾਂ ਅਸੀਂ ਭਜਾਉਂਦੇ ਹੀ ਭਜਾਉਂਦੇ ਆ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ। ਆਹ ਐਲ ਜੀ ਟੂ
ਮਾਲ ਹਿੱਟ।
ਮਾਲ ਹਿੱਟ ਹੈ ਇਹਦਾ, ਆਹ ਐਲ ਜੀ ਥ੍ਰੀ,
ਗੁਰਕੀ ਤੇਰੇ ਵਾਂਗੂ ਕਰਤਾ ਮੈਂ ਥ੍ਰੀ ਨਹੀਂ ਵਨ ਸੀ ਮੈਂ ਤਾਂ।
ਅੱਛਾ,
ਹਾਂ ਆਹ ਵਨ ਆ, ਆਹ ਟੂ ਆ, ਥ੍ਰੀ ਅਸੀਂ ਲਿਆਵਾਂਗੇ, ਥੋੜਾ ਟਾਈਮ ਲੱਗੂਗਾ।
ਆ ਫੋਰ ਹੈ, ਆ ਫੋਰ ਹੈ।
ਤੇ ਮੈਂ ਬਸ ਫੋਰ ਵਨ ਦੀ ਟਰਾਈ ਕਰ ਰਿਹਾ, ਬਟ ਮੇਰੇ ਕਈ ਵਾਰੀ ਕੀ ਆ, ਵਾਲ ਬਾਹਲੇ ਝੜਨ ਲੱਗ ਗਏ ਅੱਜ ਕੱਲ੍ਹ, ਤਾਂ ਮੈਂ ਪੱਗ ਬੰਨਣੋਂ ਹਟ ਗਿਆ। ਕਦੇ ਕਦੇ ਬੰਨ ਲਈਦੀ ਹੈ ਕੋਈ ਪ੍ਰੋਗਰਾਮ ਤੇ, ਉਦੋਂ ਆਪਾਂ ਫੋਰ ਐਲ ਜੀ ਬਣ ਜਾਂਦੇ ਆ।
ਉਹਦੇ ਬਣ ਜਾਂਦਾ ਫੋਰ।
ਬਾਕੀ ਸਾਡਾ ਤੁਹਾਨੂੰ ਪਤਾ ਹੀ ਹੈ ਮੇਨ ਕੰਮ ਆ ਸਿਰਫ ਪੱਠੇ ਲਿਆਉਣਾ, ਉਹ ਅਸੀਂ ਲੱਦ ਲਏ ਗੱਡੇ ਤੇ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਇੱਕ ਦੋ ਘੰਟਿਆਂ ਦੇ ਨਹਾ ਧੋ ਕੇ ਮੰਡੀ ਮੁੰਡੀ ਵੱਲ ਨੂੰ ਜਾਵਾਂਗੇ। ਆ ਬੰਦੇ ਦਾ ਅੱਜ ਫੋਨ ਲਿਆਉਣਾ, ਇਹਦੇ ਕਰਕੇ ਮੇਰਾ ਪੰਜ ਸੌ ਰੁਪਈਆ ਲੱਗ ਗਿਆ। ਇਹਨੂੰ ਫੋਨ ਦਵਾ ਰਹੇ ਆ,
ਪੰਜ ਸੌ ਰੁਪਏ ਕਰਨ ਲੱਗ ਗਿਆ ਓਏ।
ਉਹ ਪੰਜ ਸੌ ਲਊਗਾ ਵੱਧ।
ਕਿਉਂ
ਇਹ ਮੇਰਾ ਦਾਦਾ, ਇਹਨੇ ਸਾਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਅੱਜ।
ਬਾਈ ਬਾਈ ਇੱਧਰ ਇੱਧਰ ਕਰ ਬਾਈ, ਬੰਦ ਨਾ ਕਰੀ, ਬੰਦ ਨਾ ਕਰੀ, ਮੇਰੇ ਵੱਲ ਨਹੀਂ ਕਰ ਬਾਈ।
ਬਾਪੂ ਐਂ ਕਰਦੇ ਓਏ?
ਬਾਈ ਤੁਸੀਂ ਇੰਸਟਾਗ੍ਰਾਮ ਤੇ ਨਾ ਸਰਚ ਮਾਰਿਓ ਮਾੜੂ ਮਾੜੂ ਬਾਬਾ, ਠੀਕ ਹੈ, ਤੇ ਉਹਦੀਆਂ ਦੋ ਤਿੰਨ ਰੀਲਾਂ ਦੇਖਿਓ, ਫਿਰ ਆਹ ਬੰਦੇ ਨੂੰ ਰਿਲੇਟ ਕਰ ਲਿਓ ਤੁਸੀਂ। ਇਹੋ ਜਿਹਾ
ਸੇਮ ਹੀ ਕੰਮ ਆ ਬਸ। ਸਾਨੂੰ ਅੱਜ ਇੰਨੇ ਦਿਨ ਹੀ ਗਾਲਾਂ ਮਿਲੀਆਂ ਸੀ, ਅੱਜ ਮਿਲ ਗਈਆਂ, ਕਿਉਂਕਿ ਅਸੀਂ ਪੱਠਿਆਂ ਨੂੰ ਸਿਰਫ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਘੰਟਾ ਕੁ।
ਕੰਮ ਸੇਮ ਹੀ ਹੈ, ਬਸ ਸ਼ਕਲ ਅੱਡ ਹੈ, ਉਹ ਪੰਜਾਬ 'ਚ ਰਹਿੰਦਾ, ਇਹ ਰਾਜਸਥਾਨ 'ਚ ਰਹਿੰਦਾ, ਇਹਨਾਂ ਫਰਕ ਹੈ ਬਸ।
ਤੇ ਹੁਣ ਤੋਂ ਥੋੜ੍ਹਾ ਜਿਹਾ ਟਰੈਕਟਰ ਹੌਲੀ ਹੌਲੀ ਤੋਰੀ, ਕਿਤੇ ਪੰਡ ਢੇਗ ਜੇ, ਪੰਡ ਭਾਰੀ ਬਹੁਤ ਆ, ਤਿੱਥੋਂ ਹੀ ਚੁਕਾਊਂਗਾ ਮੈਂ, ਦੇਖ ਲਾ।
ਤੇ ਡੈਡੀ ਕਰੂਗਾ ਖਰਚਾ ਮਾੜੂ ਬਾਬਾ। ਲਟਾਲੀ ਯਾਰ ਤਾਤਾ ਯਾਰ।
ਆਹ ਮਿਸਤਰੀ ਸਾਡਾ ਕਲਾਨੇ ਕਾਹਲ ਹੀ ਕਰਦਾ ਰਹਿੰਦਾ ਸਾਰੀ ਦਿਹਾੜੀ। ਇਹਨੂੰ ਇੱਕ ਜਦੋਂ ਮੋਟਰਸਾਈਕਲ ਦੇ ਦੋ, ਇਹ ਸਾਰਾ ਤੇਲ ਫੂਕਿਆ ਹੁੰਦਾ। ਵੈਸੇ ਤਾਂ ਮੈਂ ਚਾਬੀ ਪਹਿਲਾਂ ਹੀ ਕੱਢ ਲਈ ਸੀਗੀ, ਮੈਨੂੰ ਪਤਾ ਸੀ ਇਹ ਆਊਗਾ। ਹੁਣ ਇਹ ਆਪਦੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆ ਰਿਹਾ, ਬਿਨਾਂ ਚਾਬੀ ਤੋਂ ਸਟਾਰਟ ਕਰਨਾ ਚਾਹ ਰਿਹਾ ਮੋਟਰਸਾਈਕਲ ਨੂੰ। ਐਨੇ ਫੇਰ ਗਾਲਾਂ ਲੈਣੀਆਂ ਮੋਟੇ ਨੇ ਅੱਜ।
ਓਏ ਤਾਂ ਕਲੱਚ ਚੜ ਜਾਂਦਾ ਨਾ ਉਹ ਕਿੱਲੀ ਵਿੱਚ।
ਆਹ ਦੇਖ ਲਓ ਹਰਕਤਾਂ ਇਹਨਾਂ ਦੀਆਂ। ਗਾਇਸ, ਘਰ ਵਾਸਤੇ ਸਪੈਸ਼ਲੀ ਰੇੜੇ ਬਣਾ ਰੱਖੇ ਸੀ ਪੰਡਾਂ ਲੈ ਜਾਣ ਨੂੰ। ਖੇਤੋਂ ਤਾਂ ਸਾਡੇ ਐਂ ਚੁਕਾ ਦਿੰਦੇ ਆ ਸਿਰ ਤੇ ਇੰਨੀਆਂ ਭਾਰੀਆਂ ਭਾਰੀਆਂ ਪੰਡਾਂ।
ਗਾਗਰ ਪਿੰਦਾ ਘਰਾਂ ਦੇ
ਆਹ ਅਸੀਂ ਘਰੇ ਸਾਨੂੰ ਦੋ ਬਲਦ ਰੱਖੇ ਆ ਅਸੀਂ, ਇੱਕ ਉਹ ਪ੍ਰਕਰਨ ਹੋ ਗਿਆ, ਹਰਮਨ ਹੋ ਗਿਆ। ਪੱਠੇ ਸਿੱਟਣ ਨੂੰ ਵੱਡਾ ਅੱਡ।
ਸਾਰੇ ਘਰਾਂ ਦੇ ਪੱਠੇ ਸਿੱਟਣ ਨੂੰ, ਪੱਠੇ ਲਿਆਉਣ ਨੂੰ।
ਲਓ ਵੀ ਗਾਇਜ਼, ਹੁਣ ਆਪਾਂ ਕੁਤਰਾਂਗੇ ਪੱਠੇ। ਆ ਇੱਟ ਪੱਟੀ ਗਈ, ਇਹਦੇ ਪਿੱਛੇ ਵੀ ਗਾਲਾਂ ਮਿਲਣਗੀਆਂ ਸਾਨੂੰ ਹੁਣ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ। ਟਾਟਾ, ਬਾਏ ਬਾਏ, ਸਤਿ ਸ੍ਰੀ ਅਕਾਲ। Like, subscribe, comment, share ਜੋ ਤੁਹਾਡਾ ਹੁੰਦਾ ਉਹ ਕਰੋ,
ਠੋਕ ਕੇ ਮਾਰੋ, ਠੋਕ ਕੇ।
ਠੋਕ ਕੇ ਕਰੋ, ਠੋਕ ਕੇ।
ਹੁਣ ਕੀ ਬੋਲਣਾ?
ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਕਿਸੇ ਦਿਨ ਤੁਹਾਨੂੰ ਸਾਡੇ ਘਰਾਂ ਦਾ ਟੂਰ ਕਰਾਵਾਂਗੇ। ਸਾਡੇ ਚਾਰ ਘਰ ਆ,
ਚਾਰ ਕਰਿਆ ਚਾਰਾਂ ਦਾ।
ਮਤਲਬ ਨਾਰਮਲ ਘਰ ਆ, ਕੋਈ ਐਡੇ ਐਸੇ ਏਸੀ ਵਾਲੇ ਘਰ ਹੈ ਨਹੀਂਗੇ। ਏਸੀ ਵਾਲੇ ਅਸੀਂ ਹੌਲੀ ਹੌਲੀ ਬਣਾਵਾਂਗੇ ਜਦੋਂ ਸਾਡੇ ਵਿਆਹ ਹੋਣਗੇ। ਇਹਨੂੰ ਵਿਆਹ ਦਾ ਚਾਅ ਬਹੁਤ ਜ਼ਿਆਦਾ, ਤੇ ਇਹਨਾਂ ਤਾਂ ਕਹਿੰਦਾ ਮੈਨੂੰ ਹੁਣੀ ਵਹੁਟੀ ਲਿਆ ਦਿਓ, ਤੇ ਮੈਂ ਨਹੀਂ ਕਹਿੰਦਾ, ਮੈਨੂੰ ਕੋਈ ਚਾਅ ਨਹੀਂ ਆ ਵਿਆਹ ਦਾ। ਬਾਕੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਪੱਠੇ ਪੁੱਠੇ ਕੁਤਰ ਲਈਏ, ਨਹਾ ਧੋ ਲਈਏ, ਵਲੌਗ ਬਣਾਵਾਂਗੇ ਅਗਲੇ ਦਿਨ। ਹੁਣ ਲਈ ਸਤਿ ਸ੍ਰੀ ਅਕਾਲ।
ਗਿਆ ਜੀ।
ਆ, ਤੁਸੀਂ ਬਹੁਤ ਫਨੀ ਹੋ।
ਕੀ ਆ ਜੀ?
ਫਨੀ ਗਾਏ।
ਗਾਂ ਗੂੰ ਕੋਈ ਨਹੀਂ ਬਾਈ, ਝੋਟਾ ਮੈਂ ਤਾਂ ਝੋਟਾ, ਗਾਂ ਗੂੰ ਕੋਈ ਨਹੀਂ।
ਗਾਲ ਕੱਢਦੀ ਐ, ਗਾਲ ਕੱਢਦੀ ਐ।
ਕਿੰਨੇ ਕੁ ਲਾਈ ਯਾਰ ਕੰਨੇ ਕਦੇ ਹਿੱਲੀ ਨਾ, ਇੱਕ ਰਹਿੰਦਾ ਡੱਬ ਤੇ ਤੇ ਦੂਜਾ ਘੋੜਾ।